ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਅੱਜ ਆਪਾਂ ਲਾਣਾ ਸੀਗਾ ਲੰਗਰ ਵਿਸਾਖੀ ਦੇ ਸੰਬੰਧ ਦੇ ਵਿੱਚ, ਤਾਂ ਆਪਾਂ ਸਮਾਨ ਲੱਦ ਕੇ ਟਰੈਕਟਰ ਟਰੈਲੀ ਤੇ ਨਾਲ ਬਿਠਾਇਆ ਟੋਨੀ ਨੂੰ। ਟੋਨੀ ਹੁਣੀ ਸੀਗੇ ਹਲਵਾਈ, ਤੇ ਆਪਾਂ ਪਹੁੰਚ ਗਏ ਜੀ ਬੰਗਿਆਂ, ਗ੍ਰੀਨ ਸਿਟੀ ਬੰਗਾ, ਜਿੱਥੇ ਲਾਣਾ ਸੀਗਾ ਛੋਲੇ ਪੂਰੀਆਂ ਲੰਗਰ। ਲਓ ਜੀ, ਘਰ ਵਾਲੀ ਵੀ ਪਹੁੰਚ ਗਈ ਨਵਾਂ ਸੂਟ ਪਾ ਕੇ। ਹਲਵਾਈ ਸੇਵਾਦਾਰ, ਸਬਜ਼ੀ ਬਣ ਰਹੀ ਸੀ ਤੇ ਸੇਵਾਦਾਰ ਆ ਗਏ, ਭਾਂਡੇ ਹੋ ਗਏ ਮਾਂਜਣੇ ਸ਼ੁਰੂ, ਲੰਗਰ ਹੋ ਗਿਆ ਜੀ ਸ਼ੁਰੂ। ਆਹ ਮੁੰਡਾ ਸੀਗਾ ਤਲਵਿੰਦਰ ਦਾ ਸਾਲਾ, ਵਾਹ ਜੀ ਵਾਹ। ਬੜੀ ਦੂਰੋਂ ਦੂਰੋਂ ਸੇਵਾਦਾਰ ਆਏ ਸੀਗੇ ਸੇਵਾ ਕਰਨ, ਤੇ ਲੰਗਰ ਦੇ ਵਿੱਚ ਚੱਲਦਾ ਰਿਹਾ ਸੀ ਛੋਲੇ ਤੇ ਪੂਰੀਆਂ ਗ੍ਰੀਨ ਸਿਟੀ ਦੇ ਵਿੱਚ, ਤੇ ਸੰਤ ਬਾਬਾ ਕਨ੍ਹਈਆ ਸਿੰਘ ਦੀ ਯਾਦ 'ਚ ਤੇ ਵਿਸਾਖੀ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਲੰਗਰ ਆ, ਸਮੂਹ ਬੰਗਾ ਇਲਾਕਾ ਨਿਵਾਸੀਆਂ ਦੀ ਸਾਧ ਸੰਗਤ ਵੱਲੋਂ ਸਜੇ ਸੰਯੋਗ ਦੇ ਨਾਲ ਤੇ ਆਪਣੇ ਮਿੱਤਰ ਦੋਸਤ ਜਿਨ੍ਹਾਂ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ, ਇੰਦਰਪ੍ਰੀਤ ਸਿੰਘ ਚੱਕਾ, ਪ੍ਰੀ ਟਰੈਵਲ ਸਰਵਿਸ ਲੁਧਿਆਣਾ ਚੱਕਾ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਲੰਗਰ ਅੱਜ ਗ੍ਰੀਨ ਸਿਟੀ ਬੰਗਾ ਦੇ ਵਿੱਚ ਚੱਲਦਾ ਰਿਹਾ।
ਲੰਗਰ ਵਿਸਾਖੀ ਦੇ ਸੰਬੰਧ ਦੇ ਵਿੱਚ ਸੰਤ ਬਾਬਾ ਕਨ੍ਹਈਆ ਸਿੰਘ ਜੀ ਦੀ ਯਾਦ ਦੇ ਵਿੱਚ ਛੋਲੇ ਪੂਰੀਆਂ ਦੇ ਲੰਗਰ ਚੱਲ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਕਿ ਗ੍ਰੀਨ ਸਿਟੀ ਬੰਗਾ ਵਿਖੇ ਆ ਕੇ ਛੋਲੇ ਪੂਰੀਆਂ ਦੇ ਲੰਗਰ ਛਕੋ ਜੀ। ਵਿਸਾਖੀ ਦੇ ਸੰਬੰਧ ਦੇ ਵਿੱਚ ਲੰਗਰ ਚੱਲ ਰਹੇ ਨੇ। ਛੋਲੇ ਪੂਰੀਆਂ ਜੀ, ਗਰਮਾ ਗਰਮ ਛੋਲੇ, ਗਰਮਾ ਗਰਮ ਪੂਰੀਆਂ, ਗਰਮਾ ਗਰਮ ਹਲਵਾ।
ਤੇ ਸਾਡੇ ਰਿਸ਼ਤੇਦਾਰ, ਮਾਸੀ ਜੀ, ਭੂਆ ਜੀ, ਚਾਚਾ ਸਾਰੇ ਸੇਵਾ ਕਰ ਰਹੇ ਸੀ। ਤੇ ਮਹਾਨ ਸ਼ਖਸੀਅਤਾਂ, ਸਿਆਸੀ ਸ਼ਖਸੀਅਤਾਂ, ਐਮ ਐਲ ਏ ਸਾਹਿਬ ਤੇ ਪ੍ਰੇਮ ਸਿੰਘ ਜੀ ਚੰਦੂਮਾਜਰਾ, ਇੱਕ ਵਾਰੀ ਐਮ ਪੀ ਵੀ ਰਹੇ ਨੇ ਤੇ ਹੁਣ ਦੁਬਾਰਾ ਫਿਰ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੇ ਵੀ ਲੰਗਰ ਦੇ ਵਿੱਚ ਸ਼ਿਰਕਤ ਕੀਤੀ। ਤੇ ਸੰਗਤ ਲ- ਸੰਗਤ ਦਾ ਪਿਆਰ ਬਹੁਤ ਜ਼ਿਆਦਾ, ਸੰਗਤ ਦਾ ਜਿਹੜਾ ਲੰਗਰ ਪ੍ਰਤੀ ਸ਼ਰਧਾ, ਇਹ ਛੋਲੇ ਪੂਰੀਆਂ ਦਾ ਲੰਗਰ ਚੱਲਿਆ। ਤੇ ਜਦ ਨੂੰ Prem Singh Chandumajra Sahib, M L A doctor Sukhi ji ਤੇ ਟੰਡਾ ਸਾਹਿਬ, ਬਹੁਤ ਬਹੁਤ ਧੰਨਵਾਦ ਗੁਰਤੀਰਥ ਸਿੰਘ ਪੀ ਏ ਸਾਹਿਬ ਦਾ, ਜਿਹੜੇ ਐਮ ਐਲ ਏ ਸਾਹਿਬ, ਤੇ ਬਰਜਿੰਦਰ ਸਿੰਘ ਜੀ, ਬਰਜਿੰਦਰ ਸਿੰਘ ਜੀ, ਇਹਨਾਂ ਦਾ ਵੀ ਅਕਾਲੀ ਦਲ ਨੂੰ ਇਹਨਾਂ ਦੇ ਫਾਦਰ ਸਾਹਿਬ ਦੀ ਬਹੁਤ ਵੱਡੀ ਦੇਣ ਆ। ਮਹਿੰਦਰ ਸਿੰਘ ਹੁਸੈਨਪੁਰ ਦੇ ਬੇਟਾ ਜੀ ਬਰਜਿੰਦਰ ਸਿੰਘ ਹੁਸੈਨਪੁਰ, ਤੇ ਉੱਥੇ ਹੀ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸਨਮਾਨਿਤ ਕੀਤਾ ਤੇ ਡਾਕਟਰ ਸਾਹਿਬ ਵੱਲੋਂ ਵੀ ਸਨਮਾਨਿਤ ਕੀਤਾ ਗਿਆ। ਤੇ ਡਾਕਟਰ ਸਾਹਿਬ ਵੱਲੋਂ ਸਾਡੇ ਫਾਦਰ ਸਾਹਿਬ ਨੂੰ ਸਨਮਾਨਿਤ ਕੀਤਾ ਤੇ ਯੂਥ ਅਕਾਲੀ ਦਲ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਦੀਪ ਸਿੰਘ ਸ਼ਿਕਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਇਸ ਲੰਗਰ ਦੇ ਵਿੱਚ ਚੱਲ ਕੇ ਆਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਸਤਿਕਾਰ, ਪਿਆਰ। ਤੇ ਡੈਡੀ, ਸਾਡੇ ਡੈਡੀ ਦੇ ਪਰਮ ਮਿੱਤਰ ਬਹੁਤ ਉਹਨਾਂ ਦਾ ਵੀ ਸਤਿਕਾਰ ਪਿਆਰ ਸਾਰਿਆਂ ਨੇ ਬਖਸ਼ਿਆ ਅਤੇ ਚੰਦੂਮਾਜਰਾ ਸਾਹਿਬ ਨੂੰ ਦੀ ਅਰਦਾਸ ਵੀ ਕੀਤੀ ਕਿ ਇਸ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਜ਼ਰੂਰ ਜਾਣ। ਅਤੇ ਲੰਗਰ ਦੇ ਵਿੱਚ ਸੇਵਾਦਾਰ ਸੇਵਾ ਕਰ ਰਹੇ ਸੀਗੇ, ਲੰਗਰ ਲਗਾਤਾਰ ਚੱਲ ਰਿਹਾ। ਸਾਡੀ ਮੰਮੀ ਵੀ ਨਾ ਠੀਕ ਹੋਣ ਦੇ ਬਾਵਜੂਦ ਵੀ ਸਾਡੀ ਮੰਮੀ ਵੀ ਸੇਵਾ ਕਰ ਰਹੀ ਸੀਗੀ, ਸੇਵਾ ਦੇ ਵਿੱਚ ਜੁਟੀ ਹੋਈ ਸੀ ਮੰਮੀ ਸਾਡੀ। ਅਤੇ ਲੰਗਰ ਪੂਰਾ ਜ਼ੋਰ ਜੋਸ਼ ਦੇ ਨਾਲ ਚੱਲ ਰਿਹਾ ਸੀਗਾ। ਸੰਗਤਾਂ ਆ ਰਹੀਆਂ ਸੀ, ਮੱਥਾ ਟੇਕ ਕੇ ਕੁਛ ਜਾ ਰਹੀਆਂ ਸੀਗੀਆਂ। ਅਤੇ ਲੰਗਰ ਵੀ ਅਸੀਂ ਸਵੇਰੇ ਅੱਠ ਵਜੇ ਸ਼ੁਰੂ ਕਰਤਾ ਸੀ ਅਤੇ ਲਗਾਤਾਰ ਸਾਢੇ ਤਿੰਨ ਚਾਰ ਵਜੇ ਤੱਕ ਜਿਹੜਾ ਲੰਗਰ ਉਹ ਚੱਲਦਾ ਰਿਹਾ ਅਤੇ ਉਸ ਤੋਂ ਉਪਰੰਤ ਸਮਾਪਤੀ ਕੀਤੀ ਗਈ। ਅਤੇ ਸਾਰਿਆਂ ਨੂੰ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਉਹ ਸਾਡੇ ਬਹੁਤ ਸਤਿਕਾਰਯੋਗ ਮਨੀਸ਼ ਭਾਰਦਵਾਜ ਜੀ, ਉਹ ਵੀ ਸਾਡੇ ਲੰਗਰ ਦੇ ਵਿੱਚ ਹਾਜ਼ਰੀ ਭਰ ਕੇ ਗਏ। ਅਤੇ ਰਮਨ ਭਾਜੀ, ਦੀਪ ਭਾਜੀ ਸੋਤਰਾ ਤੋਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਲੰਗਰ ਦੇ ਵਿੱਚ। ਅਤੇ ਸਾਰੇ ਵੀਰ ਨੇ ਭਾਂਡੇ ਧੋਤੇ, ਮੰਮੀ ਸਾਡੀ ਬੈਠੀ ਸੀ। ਭਾਂਡੇ ਧੋਣ ਤੋਂ ਬਾਅਦ ਤਲਵਿੰਦਰ ਭਾਜੀ ਆਪਣਾ ਚਾਏ ਵਾਲੇ ਅਤੇ ਉਹਨਾਂ ਦੇ ਰਿਸ਼ਤੇਦਾਰ ਪੰਗੇ ਲੈ ਰਹੇ ਸੀ। ਇਹ ਬਾਬਾ ਪੈ ਗਿਆ, ਕਹਿੰਦਾ ਓਏ ਮਿਲਤਾ ਨਾ ਕਰੋ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਵੀ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ। ਚਲੋ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਓਏ, ਚੰਗਾ ਮਿਲਦੇ ਹਾਂ ਛੇ ਵਜੇ। ਮੈਂ ਅਸੀਂ ਜਾਣਾ ਸੀਗਾ ਫਿਰ ਅਨੰਦਪੁਰ ਸਾਹਿਬ। ਆਪਾਂ ਟਰੈਕਟਰ 'ਚ ਲੱਦੇ ਭਾਂਡੇ ਅਤੇ ਮੈਡਮ ਨੂੰ ਬਿਠਾਇਆ ਨਾਲ। ਚਲੋ ਚੱਲੀਏ ਮੈਡਮ ਜੀ। ਮੈਡਮ ਖੁਸ਼ ਸੀ, ਕਹਿੰਦੀ ਅੱਜ ਪਹਿਲੀ ਵਾਰ ਟਰੈਕਟਰ 'ਤੇ ਬਿਠਾਇਆ। ਲੈ ਵੀ ਟੋਨੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਬਜ਼ੀ ਬਣਾਈ ਉਹਨਾਂ ਨੇ ਛੋਲਿਆਂ ਦੀ ਬਹੁਤ ਘੈਂਟ ਰੱਖ ਕੇ ਅਤੇ ਨਾਲ ਬਣਾਈਆਂ ਛੋਲੇ ਪੂਰੀਆਂ। ਅਤੇ ਆਪਾਂ ਚੱਲ ਗਏ ਜੀ ਘਰ ਨੂੰ। ਘਰ ਪਹੁੰਚ ਕੇ ਆਪਾਂ ਸਮਾਨ ਸਮੂਨ ਲਾ ਕੇ ਆਪਾਂ ਨਹਾਤਾ ਧੋਤਾ, ਨਹਾ ਧੋ ਕੇ ਬੰਨਿਆ ਦੁਬਾਰਾ ਫਿਰ ਪਰਨਾ ਅਤੇ ਮੁੱਛਾਂ ਮੁੱਛਾਂ ਚਾੜ ਕੇ ਮੈਡਮ ਜੀ ਸਤਿ ਸ਼੍ਰੀ ਅਕਾਲ, ਚੰਗਾ ਅਸੀਂ ਚੱਲਦੇ ਹਾਂ। ਕਹਿੰਦੀ ਚਲੋ ਤੁਸੀਂ ਠੰਡੇ ਠੰਡੇ। ਅਤੇ ਆਪਾਂ ਚੱਕਿਆ ਮੋਟਰਸਾਈਕਲ ਅਤੇ ਆਪਾਂ ਪਹੁੰਚ ਗਏ ਜੀ ਖਮਾਚੋਂ, ਮੁੰਡਿਆਂ ਨਾਲ ਲਿਆ ਅਤੇ ਤੁਰ ਪਏ ਉੱਥੋਂ। ਅਤੇ ਰਾਹ ਵਿੱਚ ਜਾਂਦਿਆਂ ਲੱਗ ਗਈ ਭੁੱਖ, ਪੱਲੀ ਝਿੱਕੀ ਛਕਿਆ ਲੰਗਰ, ਪੱਲੀ ਝਿੱਕੀ ਜਾ ਕੇ ਉਹ ਬੱਲੇ ਇਹ ਵੀ ਹਿੱਲਾਂ ਹੀ ਆ ਜੀ ਸਾਡੇ ਨਾਲ। ਪਹਿਲਾਂ ਪਵਾਇਆ ਤੇਲ ਅਤੇ ਫਿਰ ਪੱਲੀ ਝਿੱਕੀ ਜਾ ਕੇ ਛਕਿਆ ਲੰਗਰ। ਪਾਲਾ ਚਾਚਾ ਜਿੰਦਾਬਾਦ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜਥੇਦਾਰ ਬਾਬਾ ਸਵਰਨਜੀਤ ਸਿੰਘ ਜੀ ਮਿਸ਼ਲ ਸ਼ਹੀਦਾਂ ਤਰਨਾ ਦਲ, ਜਿਨ੍ਹਾਂ ਵੱਲੋਂ ਤਿੰਨ ਦਿਨ ਵਿਸਾਖੀ 'ਤੇ ਵੀ ਲੰਗਰ, ਬਹੁਤ ਵੱਡਾ ਲੰਗਰ, ਰਸ ਦੇ ਲੰਗਰ ਗੁਰਦੁਆਰਾ ਸ਼ਹੀਦਾਂ ਸਿੰਘਾਂ ਚੌੜਾ ਵਿਖੇ ਲਗਾਏ ਗਏ। ਉਸ ਤੋਂ ਬਾਅਦ ਸਿੱਧਾ ਹੀ ਆਪਾਂ ਪਹੁੰਚ ਗਏ ਜੀ ਨੂਰਪੁਰ ਬੇਦੀ ਦੇ ਕੋਲ, ਜਿੱਥੇ ਸੰਤਾਂ ਨੇ ਸੜਕ ਬਣਾਉਣ ਦਾ ਕੰਮ ਸ਼ੁਰੂ ਕੀਤਾ।
ਉਹ ਭਰਾਵਾ ਕਿੱਥੇ ਆ ਤੁਸੀਂ? ਫੁੱਦੂ ਬਣਾਈ ਜਾਂਦੇ ਭੈਣ ਚੋਦ।
ਉੱਥੋਂ ਪੰਦਰਾਂ ਕਿਲੋਮੀਟਰ ਦੂਰ ਸੀਗਾ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਤੇ ਆਪਾਂ ਪਹੁੰਚ ਗਏ ਜੀ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਰੇਲਵੇ ਫਾਟਕ ਤੇ। ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਪਹਿਲਾਂ ਆਪਾਂ ਜਾਣਾ ਸੀਗਾ ਬਾਬਾ ਬੁੱਢਣ ਸ਼ਾਹ ਜੀ ਦੇ, ਤੇ ਮੁੰਡੇ ਕਹਿੰਦੇ ਪਹਿਲਾਂ ਚਾਹ ਪਿਲਾਓ। ਮੈਂ ਕਿਹਾ ਲਓ ਜੀ ਪੀਓ ਚਾਹ। ਚਾਹ ਲਾਪੇ ਜੀ ਪੀਣ ਢਾਬੇ ਦੇ ਉੱਤੇ, ਚਾਹ ਪਿਲਾਈ ਮੁੰਡਿਆਂ ਨੂੰ ਤੇ ਸਾਰੇ ਸੇਵਾਦਾਰ ਆਪਣੇ। ਪਹਿਲਾਂ ਪਹੁੰਚੇ ਜੀ ਸਾਈਂ ਬਾਬਾ ਬੁੱਢਣ ਸ਼ਾਹ ਜੀ ਕੀਰਤਪੁਰ ਸਾਹਿਬ। ਉੱਥੇ ਨਤਮਸਤਕ ਹੋ ਕੇ ਦਸ ਮਿੰਟ ਚੌਂਕੀ ਭਰਨ ਤੋਂ ਬਾਅਦ ਆਪਾਂ ਪਹੁੰਚ ਗਏ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਉਹਨਾਂ ਦੇ ਅਸਥਾਨ ਤੇ। ਤੇ ਉੱਥੇ ਵੀ ਦਸ ਮਿੰਟ ਦੀ ਚੌਂਕੀ ਭਰਨ ਤੋਂ ਉਪਰੰਤ ਆਪਾਂ ਪਹੁੰਚ ਗਏ ਜੀ ਸਿੱਧਾ ਉੱਥੋਂ ਤੁਰ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਸਰਾਂ ਦੇ ਵਿੱਚ ਲਿਆ ਆਪਾਂ ਕਮਰਾ ਤੇ ਆਪਾਂ ਉੱਥੇ ਗਏ ਲੇਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਨਵੇਂ ਕੰਸੈਪਟ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।